ਹੁਣ ਗੋਲੀਆਂ ਚੱਲਦਿਆਂ ਦਾ ਸਵਿਫਟ 1200 AM radio ਦੇ ਬਾਹਰ ਜਾਂ ਉਸ ਦੇ ਉੱਤੇ ਜਿਹੜੀਆਂ ਗੋਲੀਆਂ ਚੱਲੀਆਂ, ਉਸ ਦਾ ਵੀਡੀਓ ਜਾਰੀ ਕੀਤਾ ਗਿਆ ਹੈ, ਯਾਨੀ ਕਿ ਇਹਨਾਂ ਕ੍ਰਿਮੀਨਲਸ ਵੱਲੋਂ ਇਹ ਵੀਡੀਓ ਭੇਜਿਆ ਗਿਆ ਹੈ, ਲੇਕਿਨ ਉਸ ਦੇ ਵਿੱਚ ਇਹ ਟੇਵਰ ਅਸੌਲਟ ਰਾਈਫਲ ਨਜ਼ਰ ਨਹੀਂ ਆ ਰਹੀ। ਲੇਕਿਨ ਜਿਹੜੇ ਹੋਰ ਦੋ ਲੋਕੇਸ਼ਨਸ ਉੱਤੇ ਗੋਲੀਆਂ ਚੱਲਦੀਆਂ ਨੇ, ਉਹਨਾਂ ਦੇ ਵਿੱਚ ਕਾਰਾਂ ਦੇ ਵਿੱਚ ਬੈਠੇ ਹਥਿਆਰਬੰਦ ਵਿਅਕਤੀ ਇੱਕ ਕੇਸ ਦੇ ਵਿੱਚ ਆਪਣੀ ਗੱਡੀ ਚੋਂ ਕੱਢ ਕੇ ਟੇਵਰ ਇਸ ਅਸੌਲਟ ਰਾਈਫਲ ਦੇ ਨਾਲ ਇਹਨਾਂ ਨੇ ਗੋਲੀਆਂ ਚਲਾਈਆਂ। ਹੁਣ ਜਿਸ ਪਾਸੇ ਇਹ ਵਿਅਕਤੀ ਗੋਲੀਆਂ ਚਲਾ ਰਿਹਾ, ਉਸ ਪਾਸੇ ਪੇੜ ਸਨ, ਲੇਕਿਨ ਅਕ੍ਰੋਸ ਦਾ ਟਰੀਜ਼, ਪੇੜਾਂ ਦੇ ਦੂਸਰੇ ਬੰਨੇ ਕੋਈ ਬਿਜ਼ਨਸ ਯਾਰਡ ਜਾਂ ਕੋਈ ਇਸ ਤਰੀਕੇ ਦੀ ਇਮਾਰਤ ਹੈ ਜੋ ਕਿ ਢੇਸੀ ਪਰਿਵਾਰ ਦੇ ਨਾਲ ਜੁੜੀ ਹੋਈ ਹੈ, ਜਿਸ ਉੱਤੇ ਗੋਲੀਆਂ ਚਲਾਈਆਂ ਗਈਆਂ, ਨਿਸ਼ਾਨਾ ਉਸ ਨੂੰ ਬਣਾਇਆ ਗਿਆ। ਸੋ ਗੋਲੀਆਂ ਉੱਥੇ ਚੱਲੀਆਂ, ਲੇਕਿਨ ਫਰੋਮ ਅਕ੍ਰੋਸ the trees. ਲੇਕਿਨ ਇੱਕ ਕੇਸ, ਇੱਕ ਵੀਡੀਓ ਜੋ ਕਿ ਬਹੁਤ ਹੀ ਸਾਫ਼ ਨਜ਼ਰ ਆ ਰਿਹਾ ਹੈ, ਉਸ ਵੀਡੀਓ ਦੇ ਵਿੱਚ ਰਾਤ ਦੇ ਸਮੇਂ ਇੱਕ ਵਿਅਕਤੀ ਗੱਡੀ ਚੋਂ ਨਿਕਲਦਾ ਹੈ, ਇਸ ਟੇਵਰ ਅਸੌਲਟ ਰਾਈਫਲ ਨੂੰ ਲੈ ਕੇ ਜਾਂਦਾ ਹੈ, ਇਸ਼ਾਰਾ ਕਰਦਾ ਇੱਕ ਡਰਾਈਵਰ ਨੂੰ ਕਿ ਗੱਡੀ ਨੂੰ ਮੇਰੇ ਅੱਗੇ ਪਿੱਛੇ ਥੋੜ੍ਹਾ ਜਿਹਾ ਕਰ ਲੈ। ਗੱਡੀ ਦੀ ਹੈਡਲਾਈਟਸ ਚੱਲ ਰਹੀਆਂ ਨੇ, ਜਿਸ ਵਿੱਚ ਇਸ ਸ਼ੂਟਰ ਨੂੰ ਇਸ ਟੇਵਰ ਅਸੌਲਟ ਰਾਈਫਲ ਦੇ ਨਾਲ ਤਾਬੜਤੋੜ ਗੋਲੀਆਂ ਇੱਕ ਤੋਂ ਬਾਅਦ ਇੱਕ ਬੈਕ ਟੂ ਬੈਕ ਬਰਸਟ ਮਾਰਦੇ ਹੋਏ ਦਿਖਾਇਆ ਜਾ ਰਿਹਾ ਹੈ ਤੇ ਇਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਹ ਇਨਸੀਡੈਂਟ Surrey ਦਾ ਇਨਸੀਡੈਂਟ ਹੈ, ਕੁਝ ਦਿਨ ਪਹਿਲਾਂ ਦਾ ਇਨਸੀਡੈਂਟ ਹੈ। ਸੋ ਟੇਵਰ ਅਸੌਲਟ ਰਾਈਫਲ ਦੀ ਇਹਨਾਂ ਤਿੰਨ ਅਪਰਾਧਾਂ ਦੇ ਵਿੱਚ ਹੋਈ ਵਰਤੋਂ ਇੱਕ ਬਹੁਤ ਹੀ ਖਤਰਨਾਕ, ਬਹੁਤ ਹੀ ਚਿੰਤਾਜਨਕ ਰੁਝਾਨ ਹੈ, ਟ੍ਰੈਂਡ ਹੈ। ਇਹਨਾਂ ਅਪਰਾਧੀਆਂ, ਇਹਨਾਂ ਸ਼ਰਾਰਤੀ ਅਨਸਰਾਂ ਦੇ ਹੱਥਾਂ ਦੇ ਵਿੱਚ ਪਹੁੰਚ ਚੁੱਕਿਆ ਹੈ ਸੋਫਿਸਟੀਕੇਟਿਡ ਅਸੌਲਟ ਰਾਈਫਲ।